ਫੜ ਗਿਆ ਬਾਹੋਂ ਫੜ ਕੇ ਇੱਕ ਦੀਆਂ ਦੋ ਪੁੱਛ ਲੈ, ਸੱਸ ਨੂੰ ਹੌਸਲਾ ਕਰਕੇ ਇੱਕ ਦੀਆਂ ਦੋ ਪੁੱਛ ਲੈ, ਸੱਸ ਨੂੰ ਹੌਸਲਾ ਕਰਕੇ ਇੱਕ ਦੀਆਂ ਦੋ ਪੁੱਛ ਲੈ, ਸੱਸ ਨੂੰ ਹੌਸਲਾ ਕਰਕੇ ਇੱਕ ਦੀਆਂ ਦੋ ਪੁੱਛ ਲੈ, ਸੱਸ ਨੂੰ ਹੌਸਲਾ ਕਰਕੇ ਇੱਕ ਦੀਆਂ ਦੋ ਪੁੱਛ ਲੈ, ਸੱਸ ਨੂੰ ਹੌਸਲਾ ਕਰਕੇ। ਜੱਟ ਪੁੱਛੇ ਜੱਟੀ ਨੂੰ ਲਾਈ ਦਾ, ਜੱਟ ਪੁੱਛੇ ਜੱਟੀ ਨੂੰ ਯਰਾਨਾ ਕਿੱਦਾਂ ਲਾਈ ਦਾ?
ਤੇਰੇ ਨਹੀਂ, ਮੈਂ ਨੀ ਬੋਲੀ ਪਾਉਣੀ। ਤੂੰ
ਉਹ ਪਹਿਲਾਂ ਅੱਖ ਮਟਕਾ
ਹਾਏ।
ਪਹਿਲਾਂ ਅੱਖ ਮਟਕਾ ਮਗਰੋਂ ਰੋੜ ਚਲਾਈ ਦਾ, ਪਹਿਲਾਂ ਅੱਖ ਮਟਕਾ ਮਗਰੋਂ ਰੋੜ।
ਜਿਹੜਾ ਮੇਰਾ ਰੌਲਾ ਪੈਣਾ ਵਿੱਚ ਉਹ ਜਿੱਦਾਂ ਮਰਜ਼ੀ, ਟੈਨਸ਼ਨ ਨਹੀਂ ਕੋਈ ਵੀ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਪਹਿਲਾਂ ਜੱਟ ਤੋਂ ਪਿਆਈਏ, ਫੇਰ ਪਿਆਈਏ ਛੋਲੇ ਜੱਟੀਏ ਦੇ ਦਬਕਾ।
ਬੱਲੇ ਬੱਲੇ। ਗਲਤ ਪੈ ਗਈ।
ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ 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 ਬਰਾਬਰ ਬੋਲੇ।
ਵੇ ਜੱਟ ਪੁੱਛੇ ਜੱਟੀ ਨੂੰ ਯਰਾਨਾ ਕਿੱਦਾਂ ਲਾਈ ਦਾ? ਆ ਜੱਟ ਪੁੱਛੇ ਜੱਟੀ ਨੂੰ ਯਰਾਨਾ ਕਿੱਦਾਂ ਲਾਈ ਦਾ? ਉਹ ਪਹਿਲਾਂ ਅੱਖ ਮਟਕਾ ਮਗਰੋਂ ਰੋੜ ਚ ਚਲਾ ਦਾ ਪਹਿਲਾਂ। ਆ ਕਿੱਥੇ ਭੀਲਣੀਆਂ ਵੜਦੀ, ਚੱਲ ਉਧਰ। ਹਾਂ। ਹਾਏ ਵੇ ਗੱਡੀ ਚੱਲਦੀ। ਆਹੋ। ਉਹ ਗੱਲ ਕਰ, ਮੇਰੀਆਂ ਲੱਤਾਂ ਨਹੀਂ ਕੰਮ ਨੇ ਤਾਂ ਰੋਡ ਤੇ ਚੱਲ ਜਾਣਾ ਸੀ।
ਤੋਰ ਮੁੰਡੀ ਆਵੇ ਸਾਈਕਲ ਰਮ ਦੇ ਰਮ ਦੇ, ਤੋਰ ਮੁੰਡੀ ਆਵੇ ਸਾਈਕਲ ਰਮ ਦੇ ਰਮ ਦੇ, ਤੋਰ ਮੁੰਡੀ ਆਵੇ ਸਾਈਕਲ ਰਮ ਦੇ ਰਮ ਦੇ, ਤੋਰ ਮੁੰਡੀ ਕੇ ਰੋਡ ਕੁੜੀਏ ਨੀ ਸਾਈਕਲ ਚੱਲਦਾ ਪੱਟਾਂ ਦੇ, ਤੋਰ ਕੁੜੀਏ ਨੀ ਸਾਈਕਲ ਚੱਲਦਾ ਪੱਟਾਂ ਦੇ, ਤੋਰ ਕੁੜੀਏ ਨੀ ਸਾਈਕਲ ਚੱਲਦਾ ਪੱਟਾਂ ਦੇ।
ਨੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰੂੜਾ ਵੇ ਰੂੜੇ ਦੀ ਇੱਕ ਨਾਰ ਸੁਣੀਦੀ। ਬੋਲੀ ਚੇਤੇ ਆਣ ਕੇ ਭੁੱਲ ਗਈ ਸੀ। ਕਰਦੀ ਗੋਹਾ ਕੂੜਾ ਵੇ ਹੱਥੀਂ ਉਹਦੇ ਛਾਪਾਂ, ਬਾਹੀਂ ਉਹਦੇ ਚੂੜਾ, ਰਾਤੀਂ ਰੋਂਦੀ ਦਾ ਭਿੱਜ ਗਿਆ। ਚੱਕ ਲਾ।
ਪੰਘੂੜਾ ਭਿੱਜ ਗਿਆ ਲਾਲ ਪੰਘੂੜਾ।
ਨੀ ਛੋਲੇ ਛੋਲੇ ਛੋਲੇ, ਇੱਕ ਤੈਨੂੰ ਮੈਂ ਪੁੱਛਦੀ ਧੀਏ, ਕੌਣ ਚੁਬਾਰੇ ਵਿੱਚ ਬੋਲੇ? ਨੀ ਇੱਕ ਮਾਂ ਵੇ ਬੋਲਾ, ਦੂਜੀ ਗੁੱਜ ਚਰਖੇ ਦੀ ਬੋਲੇ, ਮਿੱਤਰਾ ਜਾਨ ਬਚਾ ਹੋ ਚਰਖੇ
ਦੇ ਓਲੇ, ਜਾਨ ਬਚਾ ਮਿੱਤਰਾ ਹੋ ਚਰਖੇ ਦੇ ਓਲੇ। ਮਰਜ਼ੀ ਲੰਘ ਦੇ ਚਲੇ ਜਾਣਾ।
ਮਾੜੀ ਸਾਰੀ ਕੰਬ ਨਾ ਹੋ ਜਾ ਗਾਂਹ।
ਕਹਿੰਦੇ ਇੱਧਰ ਹੋ।